ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel ਜਿਹਦਾ ਨਾਂ ਹੈ sran family। ਹੋਰ ਸਾਰੇ ਦੱਸੋ ਜੀ, ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ 'ਚ? ਅਸੀਂ ਵੀ ਬਹੁਤ ਵਧੀਆ ਚੜ੍ਹਦੀ ਕਲਾ 'ਚ ਹਾਂ ਜੀ। ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ। ਅੱਜ ਹੋ ਗਈ ਤਰੀਕ ਗਿਆਰਾਂ, ਗਿਆਰਾਂ ਹੋ ਗਈ, ਬਾਰਾਂ ਹੋ ਗਈ, ਅੱਜ ਬਾਰਾਂ ਤਰੀਕ ਹੋ ਗਈ।
ਬਾਰਾਂ ਹੋ ਗਈ।
ਤਰੀਕ ਕਈ ਵਾਰ ਮੈਂ ਭੁੱਲ ਜਾਂਦੀ ਹਾਂ।
ਬਾਰਾਂ ਬਾਰਾਂ ਹੋ ਗਈ।
ਹਾਂ, ਅੱਜ ਬਾਰਾਂ ਤਰੀਕ, ਬਾਰ੍ਹਵਾਂ ਮਹੀਨਾ ਤੇ ਸੰਨ ਤੁਹਾਨੂੰ ਪਤਾ ਹੀ ਹੈ ਚੌਵੀ। ਸ਼ੁਰੂਆਤ ਹੋ ਗਈ ਆਪਣੇ ਦਿਨ ਦੀ। ਮਾਰਨਿੰਗ ਸਾਢੇ ਅੱਠ ਦਾ ਹੋ ਗਿਆ ਟਾਈਮ। ਆਪਾਂ ਧਾਰਾਂ ਦਾ ਕੰਮ ਵੀ ਕਰ ਲਿਆ ਤੇ ਉੱਤਮ ਨੂੰ ਸਕੂਲ ਵੀ ਤੋਰਤਾ ਤੇ ਅੱਧੇ ਕੁ ਕੰਮ ਕਰ ਲਏ, ਥੋੜ੍ਹੇ ਜਿਹੇ ਕਰ ਲਏ ਜਾਂਦੀ। ਹੁਣ ਅਸਲੀ ਕੰਮ ਤਾਂ ਹੁਣ ਸਟਾਰਟ ਹੋਣਗੇ। ਮਾਰਨਿੰਗ ਆਪਣੀ ਸ਼ੁਰੂ ਹੋ ਗਈ। ਬਾਈ ਆਪਣੇ ਆ ਗਏ ਮਿਸਤਰੀ। ਤੁਹਾਨੂੰ ਜਿਵੇਂ ਕਿ ਪਤਾ ਹੀ ਆ ਵੀ ਆਪਣੇ ਘਰ ਪਈ ਜਾਂਦਾ, ਘਰ ਦਾ ਕੰਮ ਚੱਲੀ ਜਾਂਦਾ। ਤੁਸੀਂ ਡੇਲੀ ਬਲੌਗ ਦੇਖਦੇ ਹੋਗੇ ਤੇ ਆਪਾਂ ਦਿੰਨੇ ਅੱਜ ਨਵੀਂ ਅਪਡੇਟ ਤੁਹਾਨੂੰ ਘਰ ਦੀ ਵੀ ਆਪਣੇ ਕੀ ਕੀ ਕੰਮ ਹੋਇਆ ਤੇ ਕੀ ਕੀ ਹੁਣ ਚੱਲੀ ਜਾਂਦਾ। ਬਣੇ ਰਹੋ ਵੀਡੀਓ ਦੇ ਨਾਲ, ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ। ਚਲੋ ਜੀ, ਫਿਰ ਮਿਲਦੇ ਹਾਂ।
ਯਾਰ ਡੇਗ ਤਾਂ ਇਹ ਗੁਰਪ੍ਰੀਤ ਡੇਗ ਦੂਗਾ ਵਿੱਚ ਤਾਂ ਇਹਦੇ ਤੇ ਕਹੀ ਨਾਲ ਜਾਂ ਉਹਦੇ ਝਾਰਨੇ ਦੇ। ਤੈਨੂੰ ਉਹ ਬੁਲਾਈ ਜਾਂਦਾ, ਮੇਛੀ ਬੁਲਾਈ ਜਾਂਦਾ।
ਮਾਂ ਚਾਹ ਪੀ ਕੇ ਚੱਲਦੇ ਹਾਂ ਹੁਣ।
ਅੱਛਾ, ਲਾਲਚ ਕਰਦਾ, ਕਹਿੰਦਾ ਚਾਹ ਪੀ ਕੇ ਜਾਊਂ ਮੇਛੀ, ਚਾਹ ਪੀ ਕੇ ਆਉਂਦਾ ਤੇਰੇ ਕੋਲੇ। ਇਹਨੂੰ ਤਾਂ ਚੜਾ ਕੇ ਨਾ ਨਾਲੇ ਤਾਂ ਪੌੜੀ ਲਾ ਲਈ, ਦਿਹਾੜੀ ਦੇ ਦਾਂਗੇ ਬੈਠਿਆਂ ਦੀ ਕੋਈ ਗੱਲ ਨਹੀਂ। ਪੌੜੀਆਂ ਪੌੜੀ ਲਾ ਲਈ, ਨਾਲੇ ਥੱਲੇ ਵਾਲੀ ਪੈੜ ਚੰਗਾ ਉੱਤੀ ਬੈਠਾ ਰਹੇ ਜਿਹੜਾ। ਸੀਟਾਂ ਪੱਕੀ ਗੱਲ ਆ, ਉੱਤੇ ਬੈਠਾ ਰਹੀ ਦਿਹਾੜੀ ਪੱਕੀ ਯਾਰ ਤੇਰੀ, ਮੈਂ ਹੱਲਣਾ ਨਹੀਂ। ਚਾਹ ਵੀ ਉੱਤੇ ਉੱਤੇ ਹੀ ਸਾਰਾ ਕੁਝ ਕਰਨਾ। ਡੈਪਰ ਲਾ ਦਾਂਗੇ, ਉਧਰੋਂ ਲਿਆਵਾਂਗੇ ਮਤੀ ਇੱਕ ਮਤੀ ਮਾਮੇ ਵਾਲਾ ਡੈਪਰ ਲਿਆਵਾਂਗੇ ਇੱਕ। ਨਹੀਂ ਲਾਉਂਦੇ,
ਨੌ ਆਪਾਂ ਤੱਪੀ ਗਏ।
ਚਾਹ ਪੀਣ ਆਉਂਦਾ ਕੱਲੀ ਇਹ, ਹੋਰ ਕੋਈ ਕੰਮ ਨਹੀਂ ਇਹਨੂੰ, ਕੋਈ ਕੰਮ ਨਹੀਂ ਬਸ।
ਦੇਖੋ ਜੀ ਕਿੰਨੀ ਕੁ।
ਮਤਲਬ ਆਹ ਪਿੱਲਰ ਲਾ ਕੇ ਤਾਂ ਘਟਾਉਂਦੇ ਹੁਣ ਇਹ ਫਿਰ ਆਪਾਂ ਸੱਤ ਦੇਖਾਂਗੇ, ਰੋਕ ਲਾਂਗੇ।
ਇੱਕ ਇੱਕ ਨਾ ਮੈਂ ਤਾਂ ਨਹੀਂ ਪੀਣੀ। ਕਿੰਨੇ ਦੋ ਲੱਗ ਜਾਣਗੇ ਸੁਖਚੈਨ ਤਾਂ? ਹਾਂ, ਹੋਰ ਹੈਂ ਮੈਨੂੰ ਤਾਂ ਪਤਾ ਨਹੀਂ, ਜੰਟੀ ਤਾਂ ਹੁਣ ਪੁੱਛ ਲਾਂਦਾ, ਆਇਆ ਤਾਂ ਹੈਗਾ ਸੀ।
ਇਹਦਾ ਬਾਰਾਂ ਕੁ ਫੁੱਟ ਰਹਿੰਦਾ।
ਹੋ ਗਈ ਸਫਾਈ?
ਹੋਰ।
ਬੰਦੇ ਸੁੱਤੇ ਪਏ ਨੇ, ਉੱਤੋਂ ਦੀ ਸਫਾਈ ਕਰਦੀ।
ਸਫਾਈ ਤਾਂ ਫਿਰ ਬੰਦੇ ਤਾਂ ਹੁੰਦੀ ਨਹੀਂ।
ਲਓ ਜੀ, ਸਾਫ ਸਫਾਈ ਚੱਲ ਪਈ ਆਪਣੀ।
ਕੱਪੜੇ ਪਾਉਣੇ ਅੱਜ ਮਸ਼ੀਨ 'ਚ ਜੀ, ਬਹੁਤ ਜ਼ਿਆਦਾ ਕੱਪੜੇ ਨੇ। ਇੱਧਰ ਬਾਈ ਹੁਣੀਆਂ ਦਾ ਕੰਮ ਚੱਲੀ ਜਾਂਦਾ ਤੇ ਆਪਾਂ ਹੁਣ ਕਰਦੇ ਆ ਆਪਾਂ ਹੁਣ ਕਰਦੇ ਆ ਰੋਟੀ ਦੀ ਤਿਆਰੀ। ਰੋਟੀ ਰੋਟੀ ਬਣਾਉਣੇ ਆਗੇ।
ਇਹੋ ਜਿਹਾ
ਹੋਰ ਹੈਗਾ ਹੁਣ ਤਾਂ ਹੋਰ ਕੱਢ ਦਿੰਦੀ।
ਆਓ ਆ ਰਹੇ ਦੰਨੇ ਆ, ਕੋਈ ਨਹੀਂ ਤੈਨੂੰ ਹਟ ਜਾ, ਹੋਰ ਦੰਨੇ ਆ।
ਇਹ ਤੂੰ ਪੈ ਅੱਛਾ, ਤਾਂ ਹੀ ਕਹਿੰਦੇ ਸੀ ਦੇਣੇ ਆ ਕੱਪੜੇ।
ਪਤਾ ਹੀ ਬਾਈ ਤੇ ਜਾਣਦਾ ਜੀ। ਉਹ ਯਾਰ ਉਹ ਤਾਂ ਕੋਟ ਪੈਂਟ ਨਵੇਂ ਤੋਂ ਬਹੁਤ ਨਵੇਂ।
ਕੋਈ ਨਹੀਂ, ਵਧੀਆ ਕੱਢ ਕੇ ਦੇਵਾਂਗੇ ਹੁਣ। ਰੱਖ ਲੈ ਇਕੱਠੇ ਕਰਕੇ, ਉਹ ਆਉਣਗੇ ਇੱਕ ਅੱਧੇ ਦਿਨ ਤੱਕ।
ਆ ਸ਼ਰਟ ਤਾਂ ਦੇ ਦੇ, ਪੂਰੀ ਬਾਂਹੀ ਹੈ ਮੋਟੀ ਸ਼ਰਟ ਆ ਦੇ ਦੇ।
ਕਿਆ
ਨਾ ਨਾ
ਆ ਲੈ ਇੱਕ ਸ਼ਰਟ।
ਨਾ ਹੋਰ ਕੱਢ ਦਾਂਗੇ ਤੇ ਦੀ ਸ਼ਰਟਾਂ ਸ਼ਰਟਾਂ ਪਈਆਂ ਨੇ, ਦੇ ਦੂੰ।
ਆਪਾਂ ਬਣਾਉਣੇ ਆ ਜੀ ਰਾਇਤਾ, ਦਹੀਂ ਦਾ ਰਾਇਤਾ ਬਣਾਉਣੇ ਆ, ਗਾਜਰਾਂ ਦੀ ਸਬਜ਼ੀ, ਇਹ ਚ ਬਾਅਦ ਖੀਰਾ, ਹਰੀ ਮਿਰਚ ਤੇ ਥੋੜਾ ਜਿਹਾ ਪਿਆਜ਼ ਕੱਟ ਕੇ ਪਾਉਂਦੇ ਆ।
ਪਹਿਲਾਂ ਸਾਈਕਲੀ ਨੇ ਲਕੋ ਰੱਖਿਆ ਸੀ ਤੇਰਾ।
ਚੌਵੀ ਘੰਟੇ ਹੋ ਗਏ ਇਹਦਾ ਪਾਏ ਨੂੰ, ਇਹਦਾ ਚੌਵੀ ਘੰਟੇ ਹੋ ਗਏ ਪਾਏ ਨੂੰ, ਪਤਾ ਹੋਣ ਲੱਗਿਆ ਤੈਨੂੰ।
ਸਾਨੂੰ ਤਾਂ ਪਤਾ ਹੀ ਨਹੀਂ ਉਹ ਸਾਨੂੰ ਪਤਾ ਨਹੀਂ,
ਹਾਂ, ਦੇਖ ਲੈ। ਹੈਂ,
ਆ ਟੱਕੀ ਬਣਾਇਆ ਕਿੱਥੇ?
ਸਾਨੂੰ ਪਤਾ ਨਹੀਂ ਤੂੰ ਇਹੋ ਜਿਹੇ ਪਾ ਲੈਣਾ, ਹੁਣ ਪਤਾ ਲੱਗ ਗਿਆ।
ਵਾਧੂ ਵਾਧੂ।
ਸਾਰੇ ਲਾਲ ਲਾਲ ਲੋਲ ਹੋਰ ਤੇਰੇ ਵਾਸਤੇ ਹੀ ਰੱਖਿਆ ਕਰਾਂਗੇ।
ਵਿਚਾਰੇ ਨੇ ਮਜਬੂਰੀ ਚ ਪਾ ਲਿਆ ਹਨਾ ਵੀ।
ਕੱਪੜੇ ਦਾ ਵੀ ਮਾੜਾ ਹੁੰਦਾ, ਕੱਪੜਾ ਹੋਣਾ ਚਾਹੀਦਾ। ਜੇ ਆਪ ਨੂੰ ਨਾ ਸੋਹਣਾ ਲੱਗਦਾ ਹੋਵੇ ਨਾ, ਦੂਜਿਆਂ ਨੂੰ ਲੱਗਦਾ ਹੁੰਦਾ।
ਸਾਨੂੰ ਤਾਂ ਵਧੀਆ ਲੱਗਦਾ ਸੀ।
ਉਹ ਮੈਂ ਤਾਂ ਸੱਚੀ ਗੱਲ ਵੀ ਜੇ ਆਪ ਨੂੰ ਨਾ ਸੋਹਣਾ ਲੱਗਦਾ ਹੋਵੇ, ਦੂਜਿਆਂ ਨੂੰ ਤਾਂ ਲੱਗਦਾ ਹੁੰਦਾ।
ਬੇਇੱਜ਼ਤੀ ਕਰਦੇ ਹੋ ਤੁਸੀਂ ਵਿਚਾਰੇ ਦੀ, ਉਹ ਕਰਦੇ ਆ
ਨਾ ਤੈਨੂੰ ਹੁਣ ਵਧੀਆ ਨੀ ਲੱਗਦਾ ਇਹ?
ਹੂੰ,
ਸਾਬਣ।
ਤੈਨੂੰ ਵਧੀਆ ਨੀ ਲੱਗਦਾ ਹੈ ਮੱਖਣ?
ਨਾ ਸਭ ਨੂੰ ਹੈ
ਤੈਨੂੰ ਵਧੀਆ ਨੀ ਲੱਗਦਾ?
ਵਧੀਆ ਲੱਗਦਾ।
ਫਿਰ ਸਾਨੂੰ ਮਾੜਾ ਸਾਰਾ ਤੈਨੂੰ ਵਧੀਆ ਲੱਗਦਾ।
ਹੈ।
ਨਵਾਂ ਲੋਰ ਆ।
ਸਾਨੂੰ ਕੁਛ ਨਹੀਂ, ਇਹ ਤਾਂ ਦਵਾਈ ਲੈ ਜਾਂਗੇ ਜੀ ਉਦੋਂ ਜਦੋਂ ਸਪਰੇਅ ਕਰਾਂਗੇ, ਸਪਰੇਅ ਵਾਲੀ ਦਵਾਈ ਲੈ ਜਾਂਗੇ। ਹਾਂ, ਫਿਰ ਉਹ ਲੈ ਜਾਂਗੇ ਜਦੋਂ ਕਣਕ ਤੇ ਕਰਾਂਗੇ। ਨਾ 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 ਜੂ ਆਪਾਂ ਨੂੰ ਕੁਛ ਨਹੀਂ ਚਾਹੀਦਾ ਜੀ, ਸਾਨੂੰ ਨਾ ਮਾਰੋ, ਸਾਡੀ ਤਾਂ ਪਹਿਲਾਂ ਵਾਲੀ ਪਈ ਆ ਘਰੇ। ਕੁਛ ਨਾ ਦੇ ਸਾਨੂੰ ਤਾਂ ਵੀਹ ਗੱਟਿਆਂ ਦੀ ਚਾਹੇ ਪੰਦਰਾਂ ਦੇ। ਨਾ ਨਾ ਕੋਈ ਚੀਜ਼ ਨਹੀਂ, ਪਹਿਲੇ ਮਾਰੇ ਪਏ ਨੇ ਇਹ ਸਮਾਨ ਦਿਓ ਫਿਰ। ਡੀਏਪੀ ਡੀਏਪੀ ਪਹਿਲਾਂ ਪਹਿਲਾਂ ਡੀਏਪੀ ਪਤਾ ਸੀ ਕਿਹੜੇ ਹਾਲਾਤਾਂ ਨਾਲ ਮਿਲੀ ਹੈ, ਕਿੱਥੋਂ ਖਰਚਾ ਕਰ ਕਰਕੇ ਮਿਲੀ। ਹੋਰ ਫਿਰ ਭਗਵਾਨ ਤਾਂ ਹੈਗੇ, ਹੁਣ ਤੁਸੀਂ ਜਦੋਂ ਦੇਖੀ ਜਾਂਦੇ ਸਾਨੂੰ ਅਸੀਂ ਕਰੀਏ। ਕੋਈ ਨਹੀਂ ਆ ਜਾਣ ਦੇ ਜੀ, ਤੁਸੀਂ ਕਿਹੜਾ ਇੰਨਾ ਕੁ ਤਾਂ ਦਿਓ, ਆਪਣਾ ਕਿਹੜਾ ਕੰਮ ਚੱਲਦਾ ਹੋ ਜੂ ਸਿੱਧਾ ਹੋ।
ਕਿਵੇਂ
ਉੱਥੇ ਲੱਗੀ ਭਾਈ ਹੁਣ।
ਹਾਂ ਬਈ, ਆ ਕਮਰੇ ਚ ਅਲਮਾਰੀ ਨਾਲ।
ਲੱਗ ਜੀ ਮੈਨੂੰ ਲੱਗਦਾ ਟੇਢੀ ਕਰ, ਟੇਢੀ ਕਰਨੀ ਹੋਣਾ, ਟੇਢੀ ਕਰ ਲੈਣੇ।
ਮਤੀਆ ਠੀਕ ਕਰਾ ਲਈ ਬਾਰੀ ਜੀ ਮੂਹਰੋਂ ਕਰਤੀ।
ਮੈਂ ਹੀ ਕਰਤੀ।
ਹਾਂ, ਨਿਕਲੀ ਜੀ ਪਈ ਸੀ।
ਬਾਹਰ ਨਹੀਂ, ਮੈਂ ਉੱਚੀ ਹੈ ਅਲਮਾਰੀ, ਅੰਦਰ ਜਾ ਕੇ ਸਿੱਧੀ ਲਾਉਣੀ।
ਇੱਧਰ ਉਹਦੇ ਨਾਲ ਤਾਂ ਵੱਡੀ ਆ ਇਹ, ਖੁੱਲੀ ਆ।
ਹਾਂ, ਚੌੜੀ ਹੈ।
ਹਾਂ, ਉਹ ਵੀ ਖੁੱਲੀ ਆ ਉਹਦੇ ਨਾਲ ਤਾਂ ਇਹ। ਆਦੇ ਥੱਲੇ ਨਾ ਇਹ ਗਲ ਗਈ ਉਦੋਂ ਜਦੋਂ ਇੱਧਰ ਪਈ ਹੁੰਦੀ ਸੀ।
ਲਾ ਵੀ ਲੈਣਗੇ।
ਕੀ ਲਵਾਈਏ,
ਹਾਂ, ਘਰੇ ਨਵਾਰੀ ਤਾਂ ਹੀ ਲੈਣੇ ਬਾਈ।
ਆਹ ਇਹਦੇ ਪੈਰ ਦੁਬਾਰੇ ਲਾ ਦੇ।
ਕੀ ਲਵਾਈਏ?
ਚਲ ਲਾ ਦੀ ਅੰਦਰ ਇੱਕ ਬਾਈ।
ਪੁੱਛ ਕੇ ਦੇਖ ਨਵਾਰੀ ਦਾ ਪਤਾ।
ਲੈ ਜਾਣਗੇ ਤਾਂ ਵਿੱਚ ਵਾਧੂ ਆ। ਉਰਾਂ ਆ ਜਾ ਬੰਗਿਆ ਤੂੰ ਬਾ, ਉਧਰੋਂ ਫੜ ਲਾਂਗੇ ਤੇ ਇਧਰੋਂ ਫੜ ਲਾਂਗੇ।
ਭਾਰੀ ਆ ਇਹ ਅਲਮਾਰੀ।
ਬਸ ਬਸ ਬਸ, ਥੱਲੇ ਨਾ ਡੱਗੋ।
ਉਹ ਤੁਸੀਂ ਰੌਲਾ ਘੱਟ।
ਬਸ ਛੱਡ ਦੇ ਵਿੱਚ ਤੂੰ ਉਧਰੋਂ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਉਧਰੋਂ ਫੜ ਲਈ। ਲੰਘ ਜਾ।
ਆ ਸਾਈਕਲ ਹੀ ਮੂਹਰੇ ਖੜੀ ਹੈ ਨਾ।
ਇਹ ਤਾਂ ਕਰ ਦਿੰਦੇ ਆ। ਕੱਪੜੇ ਬਹੁਤ ਨੇ ਜੀ ਅੱਜ ਧੋਣ ਵਾਲੇ। ਦੋ ਦੋ ਅਹ, ਦੋ ਪੰਡਾਂ ਹੋ ਗਈਆਂ ਕੱਪੜਿਆਂ ਦੀਆਂ ਅੱਜ।
ਚਾਦਰਾਂ ਵੀ ਨੇ,
ਚਾਦਰਾਂ, ਕੋਟੀਆਂ, ਕੋਟ, ਬੁਰਾ ਹਾਲ। ਅੱਜ ਸਾਰਾ ਦਿਨ ਕੱਪੜੇ ਚੱਲਣਗੇ, ਅੱਜ ਸਾਰਾ ਦਿਨ ਕੱਪੜੇ ਚੱਲਣਗੇ ਜੀ।
ਤੌਲੀਏ। ਐ ਨਾ ਕਹਿਓ ਭੈਣੋ, ਤੁਸੀਂ ਕੱਪੜੇ ਬਾਹਲੇ ਇਕੱਠੇ ਕਰ ਰੱਖੇ ਨੇ।
ਇਹ ਨਾ ਪਤਾ ਕੀ ਸੀ, ਤੁਹਾਨੂੰ ਪਹਿਲਾਂ ਦੱਸਿਆ ਸੀ, ਸਾਡੀ ਮਸ਼ੀਨ ਉੱਤੇ ਸੀ, ਉੱਥੇ ਗਰਮ ਪਾਣੀ ਦਾ ਪ੍ਰਬੰਧ ਨਹੀਂ ਸੀਗਾ। ਇਹ ਅਜੇ ਛੋਟੀ ਮਸ਼ੀਨ ਲਿਆਏ ਆ ਅਸੀਂ ਹੁਣ। ਅਸੀਂ ਰੋਜ਼ ਚੀਜ਼ਾਂ ਖਰੀਦਦੇ ਆ, ਇੱਕ ਉੱਪਰ ਆ, ਇੱਕ ਥੱਲੇ ਆ।
ਇੱਕ ਮਸ਼ੀਨ ਹੇਠਾਂ ਰੱਖੀ ਆ ਕੁੱਤੇ।
ਅਸੀਂ ਆਹੀ ਕੁਝ ਕਰੀ ਜਾਂਦੇ ਆ ਬਸ।
ਹਮ।
ਹੁਣ ਇੱਥੇ ਗਰਮ ਪਾਣੀ ਦਾ ਪ੍ਰਬੰਧ ਹੈਗਾ, ਇੱਥੇ ਗਰਮ ਪਾਣੀ ਪਾ ਕੇ ਨਾਲ ਦੀ ਨਾਲ ਧੋਈ ਜਾਂਦੇ ਆ। ਇਹ ਤਾਂ ਹੁਣ ਧੋ ਦਾਂਗੇ, ਬਸ ਮਸ਼ੀਨ ਚੱਲਣ ਦੀ ਦੇਰ ਆ। ਕੋਟ ਦੇਖੀ, ਦੇਖ ਲਓ ਜੀ, ਸਾਡੇ ਐਡੜੀ ਮੈਲ ਚੜ ਗਈ ਕੋਟਾਂ ਦੇ ਉੱਤੇ। ਜਦੋਂ ਨਾ ਐ ਹੋਵੇ ਘਰੇ ਕੰਮ ਚੱਲਦਾ ਹੋਵੇ
ਕਰਨ ਦੀ ਦਾ ਉਹ ਧੋਣਾ ਅਹ, ਸੂਟ, ਚਿੱਟਾ ਸੂਟ ਪਾਉਣਾ ਜਦੋਂ ਪਾਣੀ ਕੱਢੇਗੀ।
ਉਦੋਂ ਉਹ ਮੈਂ ਸਾਰਾ ਪਾਣੀ ਕੱਢ ਕੇ ਦੁਬਾਰਾ ਤੁਹਾਡੇ ਵਾਲੇ ਕੱਪੜੇ ਨਵੇਂ ਪਾਣੀ 'ਚ ਪਾ, ਤਾਂ ਹੀ ਮੈਂ ਇੱਧਰੋਂ ਪਾਇਆ ਨਹੀਂ, ਪਹਿਲਾਂ ਮੈਂ ਉਹ ਧੋ ਦਾਂ। ਅੱਜ ਨਾ ਥੋੜਾ ਜਿਹਾ ਹਜੇ ਕੰਮ ਸੈੱਟ ਆਈ ਜਾਂਦਾ ਹੌਲੀ ਹੌਲੀ। ਹੁਣ ਮਸ਼ੀਨ ਦਾ ਕੰਮ ਸੈੱਟ ਆ ਗਿਆ ਹਨਾ, ਤੇ ਫਿਰ ਹੁਣ ਚੱਲ ਸੈਟਿੰਗ ਜੀ ਆਈ ਜਾਊ ਹੌਲੀ ਹੌਲੀ, ਫਿਰ ਨਹੀਂ ਔਖਾ ਹੋਊਗਾ।
ਹੂੰ।
ਪਹਿਲਾਂ ਮਸ਼ੀਨ ਨਹੀਂ ਸੀ, ਕੱਪੜਿਆਂ ਦਾ ਔਖਾ ਹੋ ਰਿਹਾ ਸੀ ਬਹੁਤ ਜ਼ਿਆਦਾ ਧੋਣ ਧੋਣ ਵਾਲਾ। ਪੰਜਵੇਂ ਦਿਨ ਪਾਏ ਨੇ ਅੱਜ ਆਪਾਂ ਕੱਪੜੇ ਕਿ ਚੌਥੇ ਪੰਜਵੇਂ?
ਹੋਰ ਅੱਜ ਪੰਜਵੇਂ ਦਿਨ ਪਾਏ ਨੇ।
ਪੰਜਵੇਂ ਦਿਨ ਕੱਪੜੇ ਪਾਏ ਨੇ, ਦੇਖ ਲਓ ਤੁਸੀਂ। ਹੁਣ ਤਾਂ ਕੱਪੜੇ ਹੀ ਮੁੱਕਣ ਵਾਲੇ ਹੋ ਗਏ ਸੀ ਪਾਉਣ ਵਾਲੇ, ਥਾਂ ਕਰਕੇ ਹੋ ਰਿਹਾ ਸੀ।
ਥਾਂ ਦੀ ਕਮੀ ਕਰਕੇ।
ਕੱਪੜੇ ਧੋਣ ਦੀ ਕੋਈ ਗੱਲ ਨਹੀਂ, ਸੈਟਿੰਗ ਨਹੀਂ ਸੀ ਬਹਿ ਰਹੀ ਕਿਸੇ ਲੋਟ।
ਹੂੰ। ਸੈਟਿੰਗ ਨਹੀਂ ਆ ਰਹੀ।
ਇੱਕੋ ਵਾਸ਼ਿੰਗ ਮਸ਼ੀਨ ਵੱਡੀ ਵਾਲੀ ਹੈ ਜਿਹੜੀ ਅਸੀਂ ਉੱਤੇ ਚੜਾ ਲਈ, ਹੁਣ ਥੱਲੇ ਲਾਉਣ ਨੂੰ ਉਹਨੂੰ ਜੀ ਨਹੀਂ ਕਰਦਾ, ਉੱਤੇ ਹੀ ਰੱਖਤੀ ਹੁਣ ਅਸੀਂ। ਥੱਲੇ ਹੁਣ ਆਹ ਛੋਟੀ ਚਲਾ ਲਈ, ਇਹ ਚੱਕਣੀ ਕਰਨੀ ਵੀ ਸੌਖੀ ਹੈ, ਨਾਲੇ ਪਾਣੀ ਪੂਣੀ ਪਾਉਣਾ ਸੌਖਾ। ਇੱਥੇ ਗਰਮ ਪਾਣੀ ਦਾ ਪ੍ਰਬੰਧ ਹੈਗਾ, ਉੱਪਰ ਹੈ ਨਹੀਂ, ਉੱਪਰ ਠੰਡਾ ਵਾਲਾ ਸੀ ਪਾਣੀ। ਕੀ ਕਰੀਏ ਭੈਣ, ਉਹਦੇ ਤਾਂ ਕੰਮ ਹੀ ਨਹੀਂ ਮੁੱਕਦੇ ਸਾਰਾ ਦਿਨ।
ਹੂੰ।
ਰੰਗ ਅੱਛਾ ਜੇ
ਨਾ ਉਹ ਤੇ ਪਾਣੀ ਪੀ ਸਿੱਟਦੀ ਛੱਜੇ ਤੇ।
ਭੁੱਲ ਗਿਆ ਮੈਂ ਚਾਬੀ ਹਨਾ,
ਉਹ ਤੇ ਕਦੋਂ ਛਿੜਕਦਾ?
ਬਹੁਤ ਦਿਨ ਛੱਡਤਾ।
ਭੁੱਲ ਗਿਆ ਚਾਬੀ।
ਚਾਬੀ ਦਾ ਲਊਂਗੀ, ਇਹ ਤਾਂ ਹੋਰ ਇਹ ਰੱਖੂਗਾ ਚਾਬੀ।
ਤੇਰਾ ਤਾਂ ਕੁੰਡਾ ਲਿਆਊਗਾ ਲਾਜ਼ਮੀ, ਮੈਨੂੰ ਸਾਰਾ ਪਤਾ ਹੈ।
ਆਪ ਹੀ ਰਾਜਦਾ ਹੋ ਗਈ।
ਰਿਸ਼ਤੇਦਾਰ ਆਪ
ਨਾ ਤੈਨੂੰ ਐ ਤਾਂ ਨਹੀਂ ਕਹਿੰਦਾ ਵੀ ਨਾ ਲਿਆ, ਮੈਂ ਤੈਨੂੰ ਕਿਹਾ ਵੀ ਇਹਦੇ ਵਿੱਚ ਹੈਗੀ ਆ ਨਾ ਰਲੀ ਭੁਗਤ, ਸਾਨੂੰ ਪਤਾ ਨਾ।
ਇਹਦਾ ਸਰਦਾ ਨਹੀਂ।
ਹਾਂ, ਕੋਲੇ ਬਹਿ ਕੇ ਉਹਦੀ ਲੱਗ ਜਾਂਦਾ ਐ ਕਰਦੇ ਨੂੰ ਅੱਛਾ ਜੀ, ਆਪ ਨੂੰ ਉਹਦੀ ਸੁਰਾਂ ਮਿਲਾ ਲੈਂਦੇ। ਮਗਰੀ ਨਹੀਂ ਜਦੋਂ ਆ ਗਿਆ ਕਰਨਦੀਪ ਤੂੰ ਆ ਗਿਆ ਉਹਦੇ ਬੁਲਾ
ਮੇਰੇ ਜਾਂਦੇ ਨੂੰ ਮੇਰੇ ਜਾਂਦੇ ਨੂੰ ਮਤੀ
ਲੌਬੀ ਚ।
ਲੋਬੀ ਜੋ ਓਏ।
ਤੇ ਉਹ
ਹੋਰ।
ਲਓ ਜੀ, ਗੱਲਾਂ ਬਾਤਾਂ ਹੁੰਦੀਆਂ ਨੇ ਸਾਰਿਆਂ ਦੀਆਂ, ਮਹਿਫਲ ਲੱਗੀ ਹੋਈ ਆ।
ਉਲਝੀ ਉਹ ਭੁੱਲ ਜਾਂਦਾ ਸੀ ਪੱਟਾਂ ਦਾ ਥੱਲੇ ਦਾ। ਉਹ ਉਹ ਕਹਿੰਦਾ, ਉਹ ਕਹਿੰਦਾ ਯਾਰ ਇਹ ਕਿਵੇਂ ਬਹਿਣੀ ਆ? ਮੈਂ ਕਿਹਾ ਇਹਦੀ ਗੰਢ ਖੋਲ, ਗੰਢ ਖੋਲ ਕੇ ਮੈਂ ਮੁੱਧੀ ਮਾਰ ਲਓ, ਮੈਂ ਫੇਰ ਇਹ ਲਾ। ਉਹੀ ਗੱਲ, ਜਦੋਂ ਉਹਦੀ ਗੰਢ ਖੋਲੀ ਉਹ ਥੱਲੇ ਦਾ ਉੱਗੀਆਂ, ਉਦੋਂ ਬਾਅਦ ਢੱਕਣ ਲਾਤਾ।
ਅੱਜ ਇਹ ਤਲਾ ਪੂਰਾ ਪਰ ਪੂਰਾ ਕਰ ਜਾਂਦੇ।
ਜੇ ਹੋਈ ਨਾ ਹੋਈ ਫੇਰ, ਜੇ ਨਾ ਹੋਈ ਫੇਰ।
ਓਏ, ਉਹਦੀ ਜੇਬ ਨਾ ਪਾੜ ਦਿਓ।
ਪਾੜੇਗਾ।
ਉਹਦੀਆਂ ਜੇਬਾਂ ਤਾਂ ਹੈ ਨਹੀਂ।
ਚਲੂਣੇ ਲੜੀ ਜਾਂਦੇ ਨੇ ਹਨਾ।
ਹੈਂ?
ਚਲੋ ਪਹਿਲਵਾਨ,
ਦੋ ਰੁਪਏ ਨਹੀਂ ਦਿੰਦਾ ਨਾ ਕੱਢ ਕੇ ਮੈਨੂੰ।
ਪਹਿਲਵਾਨ।
ਆ ਜਪਾਲ ਨੂੰ ਅੱਜ ਲੈ ਕੇ ਦਿੱਤੇ ਨੇ ਦੁੱਧ ਦੇ ਤਿੰਨ ਹਜ਼ਾਰ। ਲੈ ਲੈ,
ਇਹ ਕਿਹੜਾ ਦਿੰਦੀ ਹੈ?
ਮੱਖਣ ਤੋਂ ਲੈ ਲੈ।
ਮੱਖਣ ਕੋਲ ਢਾਵੇਂ ਨੇ।
ਉਹਦਾ ਭੱਜ ਗਿਆ, ਉਹ ਉਹ ਭੱਜ ਗਿਆ ਸਕੂਟਰੀ ਲੈ ਕੇ, ਉਹਦਾ ਹੈਗੇ ਨੇ ਉਹਦੇ ਕੋਲੇ ਪੈਸੇ, ਹੁਣ ਲੈਣ ਗਿਆ ਤਾਂ। ਪੁੱਤਰ ਤੂੰ ਐਂ ਕਰਿਆ ਕਰ ਓਏ, ਇਦੋਂ ਪਹਿਲਾਂ ਪੜਿਆ ਕਰ, ਇਹੋ ਜਿਹੇ ਵਿੱਚ ਚੜਾਇਆ ਕਰ ਘੰਟਾ ਪੜ੍ਹ ਲਿਆ।
ਹੁਣ ਪੜੂਗਾ ਇਹ।
ਕਿੱਥੇ ਤੇਰੀ ਡੋਰ ਆ? ਚੱਲ ਗਿਆ, ਆਪਾਂ ਲੈ ਕੇ ਚੱਲੀਏ ਹੁਣ, ਆ ਜਾਏਂਗੇ ਚੜਾ ਕੇ ਆਪਾਂ।
ਕੀ? ਮੈਂ ਕੱਲ ਵੀ ਚੜਿਆ, ਕੱਲ ਪੜਿਆ ਸੀਗਾ, ਅੱਜ ਜਿਹੜਾ ਕੱਲ ਨਾ, ਜਿਹੜਾ
ਅੱਜ ਵੀ ਪੜਨਾ ਫਿਰ।
ਹੁਣ ਪੜੂਗਾ ਕੇ, ਪੜ ਲੂਗਾ ਹੁਣ ਆ ਕੇ
ਕੱਲ ਟੈਸਟ ਨਾ।
ਹਾਂ,
ਛੇ ਵਜੇ ਦਾ ਦਿਨ ਸਕੂਲ।
ਓਏ ਚੌੜ ਗਈ ਦੋ ਸੌ ਰੁਪਏ ਦੇ।
ਟੋਪੀ ਲੈ।
ਨਹੀਂ,
ਉਹ ਜਪਾਲ ਨੂੰ ਹੁਣ ਲਿਆ ਕੇ ਦਿੱਤਾ ਤਿੰਨ ਹਜ਼ਾਰ ਮੈਂ।
ਤੂੰ ਦੋ ਸੌ ਮੇਰੇ ਤੋਂ ਕੱਲ ਨੂੰ ਲੈ ਲਈ ਫਿਰ।
ਤੂੰ ਕੱਲ ਨੂੰ ਕਿੱਥੋਂ ਦੇ ਦੇਂਗਾ?
ਕੱਲ ਨੂੰ ਮੈਂ ਲੈ ਕੇ ਦੇ ਦੂੰਗਾ।
ਕਿੱਥੋਂ?
ਦੇ ਦੇ ਯਾਰ, ਇਹ ਕਦੋਂ ਕਰਦਾ? ਮੈਂ ਵੀ ਦੇ ਹੀ ਦਿੰਦਾ ਤੈਨੂੰ।
ਹਾਂ, ਕੱਲ ਨੂੰ ਕਦੋਂ ਦੇ ਦੇਣਾ ਤੂੰ?
ਕਈ ਵਾਰੀ ਮੰਗਦਾ ਉਹਨਾਂ ਨੂੰ।
ਮੈਂ
ਦੇ ਦੇ ਯਾਰ, ਇਹ ਕਦੋਂ ਕਰਦਾ ਤੂੰ?
ਕਈ ਵਾਰੀ ਮੰਗਦਾ ਹੁੰਦਾ ਕਹਿੰਦਾ, ਕਈ ਵਾਰੀ ਮੰਗਦਾ।
ਦਿੰਦਾ ਨਹੀਂ ਹੁਣ।
ਦਵਾਈ।
ਕੱਪੜੇ ਨਹੀਂ ਮੁੱਕੇ ਜੀ ਹਜੇ ਤੱਕ, ਛੇ ਵੱਜਣ ਵਾਲੇ ਹੋ ਗਏ।
ਪਾਣੀ ਛਿੜਕਾ ਹੋਈ ਜਾਂਦਾ ਆਪਣੇ, ਤਰ ਕਰਦੇ ਨੇ ਕੰਧਾਂ।
ਮੈਂ ਨਹੀਂ ਲਿਆਉਂਦਾ ਹੁੰਦਾ ਹੈਗਾ।
ਸੌ ਗੇੜੇ ਕੱਢਤੇ ਬਾਬਾ ਮੈਂ।
ਚੱਲ ਚੱਲ ਚੱਲ, ਪਾਪਾ ਤਾਂ ਸਵੇਰ ਤੋਂ ਹੀ ਕੱਢਦਾ ਗੇੜੇ, ਉਹਦੇ ਗੇੜੇ ਨਹੀਂ ਤੂੰ ਦੇਖਦਾ।
ਦੋ ਕੋਈ ਨਾ, ਮੈਂ ਲੈ ਜੂ ਮੇਰੇ ਤੋਂ ਆਏਗਾ।
ਬੂਟ ਪਾ ਲਾ ਉੱਤਮੇ, ਬੂਟ ਪਾ ਪੁੱਤ, ਉਹ ਪਾ ਉੱਥੇ ਬੂਟ ਚੱਕ, ਬੂਟ ਪਾ ਲੈਣ ਦੋ, ਉਹਨਾਂ 'ਚ ਸੌਖਾ ਰਹਿੰਦਾ ਬੂਟਾਂ 'ਚ।
ਕੋਟ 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 ਉਹ ਫੇਰ ਪਾ ਲੂ। ਪਾ ਲੈ ਬੂਟ ਪਾ ਓਏ। ਆ ਮੋਟਰ ਬੰਦ ਕਰੀ।
ਕਿਹੜੇ ਕੋਠੇ ਤੇ ਚੜਾਉਂਗੇ?
ਆਉ ਤੇ
ਟੋਪੀ ਕਿੱਥੇ ਗਈ ਮੇਰੀ?
ਟੋਪੀ ਤੇਰੇ ਉਹ ਬੈੱਡ ਤੇ ਤਾਂ ਰੱਖ ਕੇ ਆਈ ਸੀ, ਉਹ ਤਾਂ ਸਵੈਟ ਸ਼ਰਟ ਜੀ ਪਾਈ ਹੋਈ ਉਹਨੇ, ਗਰਮ ਆ ਉਹ। ਹੁਣ ਆਪਾਂ
ਚੱਲਿਆ
ਭੁਰਜੀ ਹਾਲਾਂ ਦੀ।
ਹਾਲੋਂ ਦੀ ਭੁਰਜੀ।
ਕਾਗਜ਼ ਪ- ਪੰਨੀ ਵਾਲੇ ਕਿੰਨੇ ਦਾ ਆਉਂਦੇ ਨੇ?
ਇੱਕ ਵਾਰੀ ਪੰਦਰਾਂ ਦੋ ਕਾਹੀ ਆ ਉਹਦੇ ਝੋਲੇ ਤੇ।
ਹਾਲੇ ਤੱਕ ਜੀ ਆਪਣੇ ਧੋਤੇ ਗਏ ਬਾਰਾਂ ਵਜੇ ਦੇ ਕੱਪੜੇ, ਇੱਕ ਵਜੇ ਦੇ ਲੱਗ ਰਿਹਾ ਕੱਪੜੇ ਧੋਣ, ਹਾਲੇ ਐਂਡ ਨਹੀਂ ਹੋਇਆ ਹਜੇ। ਉਹ ਪਈਆਂ ਨੇ ਚਾਦਰਾਂ, ਉਹ ਅੱਜ ਦੇਖਦੇ ਆ।
ਟਾਈਮ ਪੰਜ ਵੱਜ ਕੇ ਪੰਜ ਮਿੰਟ ਹੋ ਗਏ।
ਪੰਜ ਵੱਜ ਗਏ ਪੰਜ, ਅੱਜ ਤਾਂ ਸਾਰਾ ਦਿਨ ਹੀ ਲੰਘ ਗਿਆ।
ਹਾਏ, ਬੱਗਾ ਬੈਟਰੀ ਨਹੀਂ ਲੈ ਕੇ ਗਿਆ ਹੈਗਾ ਅੱਜ।
ਕੀ ਪਤਾ ਹੁਣ,
ਖੇਤ ਪਾਣੀ ਦੀ ਵਾਰੀ ਆ।
ਕੀ ਪਤਾ ਬੈਟਰੀ ਕਾਹਤੋਂ ਨਹੀਂ ਲੈ ਕੇ ਗਿਆ।
ਭੁੱਲ ਗਿਆ। ਇਹ ਚ ਕਰ ਲੈਨੇ ਆ।
ਚੌਪਰ ਚ
ਉਹ ਪਾਉਣੀ ਆ ਮੈਂ ਤਾਂ ਚੌਲ। ਹੋਰ ਵੀ ਕਰ।
ਬਾਲਾ ਵੀ ਨਾ ਕਰੀ, ਇਹ ਚ ਤਾਂ ਖੜਮਾ ਜੀ ਵਧੀਆ ਲੱਗੂਗਾ।
ਬਾਹਰਲੇ ਗੈਸ ਤੇ ਬਣਾ ਲਾ।
ਹਾਂ, ਉਹ ਤੇ ਬਣਾ, ਉਹ ਤੇ ਵਧੀਆ ਬਣਦੀ ਆ। ਇਹ ਤੇ ਤਾਂ ਘੁਲੀ ਜੇ ਜਾਂਦੇ ਆ।
ਹਮ।
ਆਪਾਂ ਚੌਪ ਕਰ ਲਈ ਪਿਆਜ਼। ਅੱਜ ਬਣਾਉਣੀ ਆਪਾਂ ਹਾਲੋਂ ਦੀ ਭੁਰਜੀ।
ਅਦਰਕ, ਲਸਣ, ਗੰਢਾ, ਹਰੀ ਮਿਰਚ।
ਹੂੰ ਕਿੰਨੇ ਲੈ ਆਂਦੇ ਹੁਣ?
ਆਓ ਪਈ ਦੇਖੋ, ਪੰਜਾਹ ਦੇ ਆਏ ਨੇ,
ਕਿੰਨੇ?
ਪੰਜਾਹ ਦੇ ਆਏ ਨੇ, ਦੋ ਤਿੰਨ ਪੰਜ ਛੇ ਆਏ ਨੇ।
ਚਾਰ ਪੰਜ
ਛੇ।
ਪੰਜਾਹ ਦੇ ਛੇ।
ਸਾਡੇ ਜਦੋਂ ਮੈਂ ਚੜਾਉਂਦਾ ਹੁੰਦਾ ਸੀ ਉਦੋਂ ਪੰਜਾਹ ਪੈਸੇ ਦਾ ਹੁੰਦਾ,
ਹੂੰ ਇੱਕ ਪਤੰਗ। ਤੁਸੀਂ ਸੰਤਾਲੀ ਦੇ ਹੋਵੋਗੇ ਫਿਰ, ਤੁਸੀਂ ਸੰਨ ਸੰਤਾਲੀ ਦੇ ਹੋ
ਪੰਜਾਹ ਪੈਸੇ ਦਾ, ਇੱਕ ਰੁਪਏ ਦਾ,
ਉਹ ਮੈਂ ਦੋ ਹਜ਼ਾਰ ਦਾ।
ਹੈਂ? ਉੱਤਮ ਦੋ ਹਜ਼ਾਰ ਦਾ,
ਦੋ ਹਜ਼ਾਰ ਦਾ।
ਦੋ ਹਜ਼ਾਰ ਰੁਪਈਏ ਦਾ ਉੱਤਮ। ਠੰਡ ਹੋ ਗਈ।
ਸ਼ਾਲ 'ਚ ਠੰਡ ਲੱਗਦੀ ਹੈ, ਤਾਂ ਕਰਕੇ ਹੁਣ ਮੋਟਾ ਸ਼ਾਲ ਲੈ ਲਿਆ।
ਕਦੇ ਮੋਟਾ ਕਦੇ ਪਤਲਾ।
ਜਾਕਟ ਮੇਰੀ ਧੋਤੀ ਭੈਣ ਨੇ।
ਜਾਕਟ ਤਾਂ ਹਜੇ ਆ ਪਾਉਣੀ ਆ ਮਸ਼ੀਨ 'ਚ।
ਹਾਲ ਪਾਉਣੀ ਆ?
ਭਾਜੀ ਦਾ ਕੋਟ ਪਾਇਆ ਹੋਇਆ ਸੀ, ਮੈਂ ਕਿਹਾ ਉਹਦੀ ਬੁਰਜੀ ਲੂ ਜੀ ਨਾ ਲੱਗੇ।
ਮੈਂ ਪਾ ਲੈਣੀ ਹੈਗੀ।
ਰਹਿਣ ਦੇ ਤੂੰ ਹੁਣ, ਉਹ ਤਾਂ ਕੱਪੜਿਆਂ ਦੇ ਵਿੱਚੋਂ ਕੱਢੀ ਆ। ਮੈਂ ਕਿਹਾ ਮੈਲਾ ਜਿਹਾ ਬਾਹਲਾ ਇਕੱਲੇ ਨੂੰ ਨਿੱਖਰ ਲੈਣ ਦੇ।
ਆਹ ਧੋਤਾ।
ਇਹ ਤਾਂ ਨਿਖਰੇ, ਇਹ ਤਾਂ ਸੁਕਾਏ ਪਏ ਨੇ,
ਹਾਂ, ਇਹ ਮੈਲਾ ਸੀ ਨਾ, ਉਹ ਕੋਈ ਨਹਾ ਕੇ ਪਾਉਣਾਗਾ ਖਾਕੀ ਜਿਹਾ ਸੀ।
ਇਹ ਤਾਂ ਸੁਕਾਏ ਪਏ ਨੇ। ਇਹ ਤਾਂ ਮੈਂ ਦੇ ਦੀ ਥੱਲੇ ਵਾਲੀ ਤਾਰ ਤੇ ਹੀ ਪਾ ਦੂੰ।
ਚਲੋ ਜੀ। ਹਾਂ, ਇੱਥੇ ਹੀ ਪਾ ਦੇ।
ਹੂੰ, ਹਜੇ ਨਹੀਂ ਪਾਉਂਦੀ, ਮੈਂ ਕਿਹਾ ਆਹ ਖਤਮ ਹੋ ਜੇ ਫੇਰ ਚੱਲ। ਨਹੀਂ,
ਮੈਨੂੰ ਤਾਂ ਐਂ ਲੱਗਦਾ ਵੀ ਕੋਟੀ ਸਵੈਟਰ ਪਾ ਲਾਂ।
ਆਹ ਵਾਲੇ ਚੁੱਲ੍ਹੇ ਤੇ ਬਣਾਏਂਗੀ?
ਹਾਂ, ਇੱਥੇ ਤੇਜ਼ ਇਹ ਤੇਜ਼ ਚੱਲਦਾ।
ਇੱਥੇ ਵਧੀਆ ਹਨਾ। ਆ ਵੀ ਆ ਵੀ ਜੜਾ ਲਾਂਗੇ ਆਹ ਵਾਲਾ ਗੈਸ ਹਨਾ।
ਹਾਂ, ਇਹ ਜੜ ਲਾਂਗੇ।
ਆਪਣੇ ਬਣਨੀ ਹੈ ਜੀ ਅੱਜ ਹਾਲੋਂ ਦੀ ਭੁਰਜੀ।
ਭੁਰਜੀ, ਆਲੂ ਨੇ ਤੜਕਾ
ਹਾਲੋਂ ਨੂੰ ਵਿਚਾਰੀ ਨੂੰ ਦੋ ਤਿੰਨ ਦਿਨ ਹੋ ਗਏ, ਅੱਜ ਵਾਰੀ ਆਈ ਆ।
ਆ, ਲੂਣ ਮਿਰਚ।
ਸਵਾਦ ਲੱਗਦੀ ਆ ਹਾਲੋਂ ਦੀ ਪਾਲਕ ਦੀ ਭੁਰਜੀ, ਮੈਨੂੰ ਤਾਂ ਬਹੁਤ ਵਧੀਆ ਲੱਗਦੀ ਆ।
ਸਵਾਦ ਹੁੰਦੀ ਹੈ, ਠੰਡ ਚ ਤਾਂ ਵਧੀਆ ਹੁੰਦੀ ਹੈ।
ਹਨਾ ਹਨਾ, ਸਵਾਦ ਜੀ ਲੱਗਦੀ ਆ, ਵਧੀਆ ਟੇਸਟੀ ਕਰਾਰੀ ਜੀ ਜਿਵੇਂ ਹੋਵੇ।
ਮੈਨੂੰ ਕੰਮ ਆ, ਤੂੰ ਤਾਂ ਟਕਾ ਆ।
ਖਾਣੀ ਚਾਹੀਦੀ ਹੈ ਹਾਲੋਂ ਦੀ ਭੁਰਜੀ ਤਾਂ ਜੋੜਾਂ ਤੋਂ ਊਂ ਵੀ ਦਰਦਾਂ ਤੋਂ ਸਰਦੀਆਂ 'ਚ ਵਧੀਆ ਹੁੰਦੀ ਹੈ।
ਹਾਂ ਹਾਂ।
ਕਿਰਨਦੀਪ ਲੈ ਕਿੱਧਰ ਵਗ ਨੂੰ ਖੇਤ ਹੀ ਭੇਜ ਦਿੰਦੇ ਯਾਰ।
ਉਹ ਦਰੀ ਤੇ ਖੇਸ ਉੱਥੇ ਹੈਗਾ, ਉਹ ਵਿਛਾ ਲੂ ਥੱਲੇ, ਰਜਾਈ ਲੈ ਜੂਗਾ।
ਇੱਕ ਉੱਤੇ ਉਹ ਪਿਆ ਸੀ ਗਰਮ ਜਿਹਾ ਕੰਬਲ, ਗਰਮ ਜਿਹਾ ਕੰਬਲ ਵੀ ਪਿਆ।
ਪਲਾਈ ਜੀ ਵੀ ਪਈ ਹੈ, ਉਹ ਲੈ ਜੂ, ਥੱਲੇ ਵਿਛਾ ਲੂਗਾ ਉਹ।
ਹਾਂ, ਪੋਲਾ ਜਿਹਾ ਉਹ ਵਿਛਾ ਲੂਗਾ। ਹਾਂ।
ਹਾਂ, ਉਹ ਨਾਲੇ ਵਾਧੂ ਹੀ ਹੈ।
ਹੂੰ। ਆਪਣੀ ਭੁਰਜੀ ਆ ਜਿਹੜੀ ਹਾਲੋਂ ਦੀ, ਉਹ ਬਣੀ ਜਾਂਦੀ ਆ। ਹਜੇ ਤਾਂ ਇਹ ਕਿਰਾ ਪਾਣੀ ਜਿਹਾ ਛੱਡੂਗੀ, ਫੇਰ ਨਾ ਇਹ ਸੁੱਕ ਜੂਗੀ ਜਮਾ, ਪਾਣੀ ਜੇ ਚ ਰਿੱਝ ਜੂਗੀ ਇਹ। ਉਸ ਤੋਂ ਬਾਅਦ
ਇਹ ਤਾਂ ਮੇਰੇ ਕੋਲ ਵੀ ਖਰਚਾ ਵੈਸੇ।
ਲਓ ਜੀ, ਟਾਈਮ ਹੋ ਗਿਆ ਸਾਢੇ ਪੰਜ ਦਾ ਹੋ ਗਿਆ। ਉਹ ਮਿਸਤਰੀ ਵੀ ਹਟਣ ਲੱਗ ਗਏ ਆਪਣੇ ਕੰਮਾਂ ਤੋਂ, ਮੰਜੇ ਮੁੰਜੇ ਅੰਦਰ ਕਰਨ ਲੱਗ ਗਏ ਆਪਾਂ। ਠੰਡ ਹੋ ਗਈ ਜੀ ਸ਼ੁਰੂ ਪੈਣੀ। ਅੱਜ ਆਪਣੇ ਕਮਰਾ ਸ਼ਾਇਦ ਇੱਕ ਹੋਰ ਕਰਤਾ ਹੁਣ ਪਲਸਤਰ। ਇੱਧਰ ਆਪਣੀ ਭੁਰਜੀ ਬਣੀ ਜਾਂਦੀ ਆ। ਠੰਡ ਹੋ ਗਈ ਠੰਡ। ਇਹ ਭੈਣ ਤਾਂ ਨਹਾ ਲਈ।
ਆਟਾ ਗੁੰਨਦੇ ਆ ਹੁਣ, ਆਟਾ ਗੁੰਨ ਕੇ ਰੋਟੀ ਬਣਾਉਣੇ ਆ।
ਮੱਕੀ ਦਾ ਵਿੱਚ ਪਾਲੀ ਦੀ ਦੀ ਮੱਕੀ ਦਾ ਪਾਈ ਵਿੱਚ, ਰੋਟੀਆਂ ਵਧੀਆ ਬਣਨਗੀਆਂ ਭੁਰਜੀ ਨਾਲ, ਨਾਲੇ ਮੋਠਾਂ ਦੀ ਦਾਲ ਨਾਲ ਸਵਾਦ ਲੱਗਣਗੀਆਂ।
ਚੰਗਾ। ਠੀਕ।
ਮੱਕੀ ਦਾ ਅੱਜ ਆਟਾ ਆਪਾਂ ਚੱਕ ਕੇ ਲਿਆਉਣ ਵਾਲਾ ਸੀ ਆਪਣਾ ਮੱਕੀ ਦਾ ਆਟਾ, ਤੇ ਅੱਜ ਚੱਕ ਲਿਆਂਦਾ ਆਪਾਂ। ਅੱਜ ਮੱਕੀ ਦੀਆਂ ਬਣਨਗੀਆਂ ਭੁਰਜੀ ਨਾਲ ਤੇ ਮੋਠਾਂ ਦੀ ਦਾਲ ਨਾਲ। ਸਿਰਾ ਗੱਲਬਾਤ, ਸਿਰਾ ਸਿਰਾ ਗੱਲਬਾਤ।
ਆਲੂ ਦੀ ਭੁਰਜੀ, ਮੋਠੇ ਦੀ ਦਾਲ।